ਪਹੁੰਚੈ ਨਿਕਟ ਗੁਰੂ ਕੇ ਫੇਰ।
ਹਾਜ਼ਰ ਹਜੂਰ ਜੁਗ ਜੁਗ ਅਟਲ ਸਤਿਗੁਰੂ ਧੰਨ ਧੰਨ ਗੁਰੂ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਸ਼ਾਮ ਦੇ ਦੀਵਾਨ ਦੇ ਵਿੱਚ ਆਪ ਸੰਗਤਾਂ ਹਾਜ਼ਰੀਆਂ ਭਰਦੇ ਲਾਹੇ ਪ੍ਰਾਪਤ ਕਰ ਰਹੇ ਹੋ, ਗੁਰੂ ਚਰਨਾਂ ਦਾ ਪਿਆਰ ਲੈ ਰਹੇ ਹੋ, ਬਹੁਤ ਵੱਡੇ ਭਾਗ ਨੇ। ਰਹਿਰਾਸ ਸਰਵਣ ਕੀਤਾ, ਕੀਰਤਨ ਦਾ ਆਨੰਦ ਮਾਣਿਆ ਹੈ। ਆਓ ਕੁਝ ਕੁ ਸਮਾਂ ਗੁਰੂ ਇਤਿਹਾਸ ਨਾਲ ਜੁੜੀਏ। ਆਪ ਸੰਗਤਾਂ ਨਿਤਾ ਪ੍ਰਤੀ ਸਾਹਿਬ ਕਮਾਲ ਦਸ਼ਮੇਸ਼ ਪਿਤਾ ਬਾਜਾਂ ਵਾਲੇ ਕਲਗੀਧਰ ਪਾਤਸ਼ਾਹ ਜੀ ਦੇ ਅਮਰ ਜੀਵਨ ਦੀ ਅਮਰ ਕਥਾ ਸਰਵਣ ਕਰਦੇ ਆ ਰਹੇ ਹੋ। ਖਾਲਸਾ ਪੰਥ ਦੀ ਸਾਜਨਾ ਕਰਤੀ ਹੈ। ਬੇਅੰਤ ਗੁਰਸਿੱਖੀ ਨੂੰ ਪਿਆਰ ਕਰਨ ਵਾਲੇ, ਗੁਰੂ ਘਰ ਦੇ ਨਾਲ ਪਿਆਰ ਰੱਖਣ ਵਾਲੇ ਆ ਕੇ ਪੰਜਾਂ ਪਿਆਰਿਆਂ ਦੇ ਕੋਲੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਦੇ ਹਨ, ਸਿੰਘ ਸਜ ਜਾਂਦੇ ਨੇ, ਰਹਿਤ ਦੇ ਵਿੱਚ ਪਰਪੱਕ ਹੁੰਦੇ ਹਨ, ਗੁਰੂ ਦਰਸ਼ਨ ਕਰਦੇ ਨੇ, ਸੇਵਾ ਕਰਦੇ ਨੇ, ਆਪਣੇ ਆਪ ਨੂੰ ਗੁਰੂ ਦਾ ਪਿਆਰ ਲੈ ਕੇ ਬਹੁਤ ਉੱਚਾ ਰੁਤਬਾ ਮੰਨਦੇ ਹਨ। ਸੋ ਇਸ ਤਰ੍ਹਾਂ ਅਨੰਦਪੁਰ ਸਾਹਿਬ ਵਿਖੇ ਕਲਗੀਧਰ ਮਹਾਰਾਜ ਇਹ ਖੇਡਾਂ ਵਰਤਾ ਰਹੇ ਨੇ, ਚੋਜ ਵਰਤਾ ਰਹੇ ਨੇ। ਕੱਲ੍ਹ ਆਪ ਨੇ ਸਰਵਣ ਕੀਤਾ ਸੀ, ਭਾਵੇਂ ਇਤਿਹਾਸ ਦੇ ਵਿੱਚ ਆ ਰਿਹਾ ਹੈ ਤੇ ਅੱਜ ਵੀ ਇਹ ਨਿਹੰਗਾਂ ਸਿੰਘਾਂ 'ਚ ਵਰਤਦਾ ਹੈ, ਜਿਹਨੂੰ ਸਰਦਾਈਆਂ ਕਿਹਾ ਜਾਂਦਾ ਹੈ। ਸਰਬੱਤੀ ਖਾਲਸਾ ਉਹਨੂੰ ਦੇਗ ਕਹਿੰਦਾ ਹੈ, ਆਮ ਲੋਕ ਕਹਿਣ ਵਾਲੇ ਸੁੱਖਾ ਕਹਿੰਦੇ ਨੇ, ਪਰ ਖਾਲਸੇ ਦੇ ਵਿੱਚ ਇਹ ਸ਼ਹੀਦੀ ਦੇਗ ਕਹੀ ਜਾਂਦੀ ਹੈ। ਸੁੱਖਾ, ਮਿਰਚਾਂ, ਇਲਾਇਚੀਆਂ ਰਗੜ ਕੇ ਸਾਫ ਚਾਰ ਚੀਜ਼ਾਂ ਪੈਂਦੀਆਂ ਨੇ ਇਹਦੇ ਵਿੱਚ। ਸੁੱਖਾ ਪੈਂਦਾ ਹੈ, ਮਿਰਚਾਂ ਪੈਂਦੀਆਂ ਨੇ, ਇਲਾਇਚੀਆਂ ਪੈਂਦੀਆਂ ਨੇ, ਖਸਖਸ ਨਹੀਂ ਪਾਈਦੀ ਹੁੰਦੀ, ਉਹਨੂੰ ਦੇਗ ਕਹਿੰਦੇ ਨੇ। ਅੱਜ ਇੱਕ ਬਦਾਮ ਵੀ ਪਾਉਂਦੇ ਨੇ, ਹੋਰ ਬਹੁਤ ਕੁਛ ਪਾ ਲੈਂਦੇ ਨੇ, ਇਹ ਇੱਕ ਵੱਖਰੀ ਗੱਲ ਹੈ। ਸਾਫ ਕੀਆ ਦੋ ਵਾਰ, ਬਾਕੀ ਨੁਕਤਾ ਜੋ ਬਚੇ ਸਿਰ ਨਿੰਦਕ ਦੁਸ਼ਟ ਦੇ ਮਾਰ। ਅੱਗੇ ਸਿੰਘ ਹੁਣ ਵੀ ਪੜ੍ਹਦੇ ਨੇ ਸ਼ਲੋਕ, ਨਿਹੰਗ ਸਿੰਘ ਉਦੋਂ ਵੀ ਅੱਗੇ ਵੀ ਪੜ੍ਹਦੇ ਹੁੰਦੇ ਸੀ। ਇਉਂ ਇਹ ਖਾਲਸੇ ਦੇ ਵਿੱਚ, ਕਿਉਂ ਅੱਜ ਤਾਂ ਆਪਾਂ ਚਾਹ ਪੀਂਦੇ ਹਾਂ ਨਾ, ਉਹਨਾਂ ਸਮਿਆਂ 'ਚ ਚਾਹ ਨਹੀਂ ਸੀ ਹੋਇਆ ਕਰਦੀ।
ਗਰਮੀਆਂ ਦੇ ਵਿੱਚ ਸ਼ੱਕਰ ਵਾਲਾ ਪਾਣੀ ਹੁੰਦਾ ਜਾਂ ਠੰਡਿਆਈ ਰਗੜ ਲੈਂਦੇ, ਇਹ ਠੰਡਿਆਈ ਰਗੜਨ ਤੋਂ ਹੀ ਇਹ ਚੀਜ਼ ਚੱਲੀ ਹੈ। ਜਾਂ ਫਿਰ ਸ਼ਾਮ ਨੂੰ ਦਧੌੜੀ ਦਾ ਦੁੱਧ ਪੀਆ ਕਰਦੇ, ਰਾਤ ਜਿਹੜਾ ਦਿਨੇ ਹਾਰੇ 'ਚ ਰੱਖਿਆ ਹੁੰਦਾ ਉਹ ਲੋਕ ਪੀਆ ਕਰਦੇ। ਅੰਮ੍ਰਿਤ ਵੇਲੇ ਤਿਉੜ ਪੀਆ ਕਰਦੇ, ਲੱਸੀ ਪੀਆ ਕਰਦੇ, ਦਹੀਂ ਖਾਇਆ ਕਰਦੇ। ਉਹਨਾਂ ਸਮਿਆਂ 'ਚ ਇਹ ਚੀਜ਼ਾਂ ਵਰਤਿਆ ਕਰਦੀਆਂ ਸੀ। ਹੁਣ ਤਾਂ ਸਾਰਿਆਂ ਨੂੰ ਜਿਵੇਂ ਢਿੱਡ ਫੂਕਣੀ, ਨਿਹੰਗ ਸਿੰਘ ਇਹਨਾਂ ਨੂੰ ਢਿੱਡ ਫੂਕਣੀ ਉਹ ਕਹਿੰਦੇ ਨੇ, ਸਵੇਰੇ ਹੀ ਤਾਂ ਢਿੱਡ ਫੂਕਣੀ ਸਟਾਰਟ ਹੋ ਜਾਂਦੀ ਹੈ। ਪਰ ਕੁਝ ਸਥਾਨ ਹਨ ਜਿੱਥੇ ਚਾਹ ਨਹੀਂ ਬਣਦੀ ਹੈ, ਢਿੱਡ ਫੂਕਣੀ ਨਹੀਂ ਬਣਾਉਂਦੇ। ਅੱਜ ਵੀ ਆਪਾਂ ਜਾਈਏ, ਬਾਬਾ ਬਗੀਚੀ ਹੈ ਨਿਹੰਗਾਂ ਸਿੰਘਾਂ ਦੀ ਹਜ਼ੂਰ ਸਾਹਿਬ, ਬਾਬਾ ਨਿਧਾਨ ਸਿੰਘ ਦੇ ਸਥਾਨ ਦੇ ਪਿਛਲੇ ਪਾਸੇ, ਉੱਥੇ ਅੱਜ ਵੀ ਸਰਦਾਈ ਤਾਂ ਵਰਤਦੀ ਹੈ ਜਾਂ ਗਰਮ ਜਲ ਬਣਾਉਂਦੇ ਨੇ, ਉੱਥੇ ਚਾਹ ਨਹੀਂ ਬਣਾਉਂਦੇ ਹਨ। ਫਿਰ ਆਪਾਂ ਜਾਵਾਂਗੇ ਗੁਰਦੁਆਰਾ ਹੀਰਾ ਘਾਟ ਸਾਹਿਬ, ਮਾਤਾ ਸਾਹਿਬ ਕੌਰ ਜੀ, ਉੱਥੇ ਚਾਹ ਵੀ ਬਣਦੀ ਆ, ਉੱਥੇ ਫਿਰ ਗਰਮ ਜਲ ਵੀ ਬਣਦਾ ਹੈ, ਵੀ ਜੋ ਮਰਜ਼ੀ ਛਕੋ, ਉੱਥੇ ਵੀ ਨਿਹੰਗਾਂ ਸਿੰਘਾਂ ਦਾ ਪਹਿਰਾ ਹੈ। ਸੋ ਹੋਰ ਵੀ ਬਹੁਤ ਸਥਾਨ ਜਿਵੇਂ ਕਾਰ ਸੇਵਾ ਵਾਲਿਆਂ ਦੇ ਹੁਣ ਤਾਂ ਚਾਹ ਬਣਨ ਲੱਗ ਗਈ, ਪੁਰਾਣੇ ਸਮੇਂ 'ਚ ਗਰਮ ਗਰਮ ਜਲ ਹੀ ਵਰਤਾਇਆ ਕਰਦੇ ਸੀ। ਸਮੇਂ ਸਮੇਂ ਅਨੁਸਾਰ ਇਹ ਸਭ ਚੀਜ਼ਾਂ ਵਰਤਦੀਆਂ ਹਨ ਤੇ ਵਰਤਦੀਆਂ ਆਈਆਂ ਨੇ, ਅੱਜ ਵੀ ਵਰਤ ਰਹੀਆਂ ਨੇ। ਕਵੀ ਜੀ ਨੇ ਉਸ ਗੱਲ ਨੂੰ ਲਿਖਿਆ ਹੈ ਕਿ ਸਿੰਘ ਸਰਦਾਈਆਂ ਛਕਦੇ ਨੇ, ਰਗੜੇ ਲਾਉਂਦੇ ਨੇ, ਕਿਵੇਂ ਸਜਦੇ ਨੇ, ਇਹ ਥੋੜ੍ਹਾ ਜਿਹਾ ਉਹਨਾਂ ਨੇ ਬਿਆਨ ਕੀਤਾ ਹੈ। ਆਓ ਕੱਲ੍ਹ ਵੀ ਥੋੜ੍ਹਾ ਸੁਣਿਆ ਸੀ, ਫਿਰ ਨਾਮ ਦੇ ਵਿੱਚ ਜੋੜਿਆ ਮਹਾਰਾਜ ਨੇ, ਕਿਉਂਕਿ ਬੰਦਾ ਜਦੋਂ ਲੋੜ 'ਚ ਹੁੰਦਾ ਫਿਰ ਚੜ੍ਹਦੀ ਕਲਾ 'ਚ ਰਹਿੰਦਾ, ਢਹਿੰਦਾ ਨਹੀਂ ਹੈਗਾ। ਨਹੀਂ ਕਈ ਵਾਰੀ ਆਪਣੇ ਮਨ ਕਦੇ ਕਿਤੇ ਚਲਿਆ ਜਾਂਦਾ, ਕਦੇ ਕਿਤੇ ਚਲਿਆ ਜਾਂਦਾ, ਥਾਂ ਥਾਂ ਹੀ ਅਸੀਂ ਘੁੰਮੀ ਜਾਂਦੇ ਹਾਂ। ਸੋ ਇਹਨਾਂ ਗੱਲਾਂ ਕਰਕੇ ਮਹਾਰਾਜ ਨੇ ਐਸੀ ਖੇਡ ਵਰਤਾਈ ਹੈ, ਨਾਮ ਸਿਮਰਨ ਦੇ ਵਿੱਚ ਸਾਰਿਆਂ ਨੂੰ ਉਪਦੇਸ਼ ਦਿੱਤਾ ਹੈ। ਅੰਮ੍ਰਿਤ ਵੇਲੇ ਦਾ ਜਾਗਣਾ, ਇਸ਼ਨਾਨ ਕਰਨਾ, ਸਾਰੀ ਰਹਿਤ ਮਰਜ਼ਾਦਾ ਪਰਪੱਕ ਕੀਤੀ। ਸੋ ਆਓ ਪਿਆਰ ਦੇ ਨਾਲ ਅਗਲਾ ਇਤਿਹਾਸ ਸੁਣੀਏ, ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਚਰਨਾਂ ਦੇ ਵਿੱਚ ਜੁੜੀਏ, ਰਸਨਾ ਪਵਿੱਤਰ ਕਰੀਏ, ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਸਾਹਿਬ ਵਾਹਿਗੁਰੂ ਜੀ। ਪਹੁੰਚੈ ਨਿਕਟ ਗੁਰੂ ਕੇ ਫੇਰ।
ਸਿੰਘ ਸੂਰਮੇ ਤਿਆਰ ਬਰ ਤਿਆਰ ਹੋ ਕੇ ਇਸ ਤਰ੍ਹਾਂ ਸਰਦਾਈਆਂ ਛਕਾ ਛਕ ਕੇ ਤੀਏ ਪਹਿਰ ਫਿਰ ਕਲਗੀਧਰ ਮਹਾਰਾਜ ਦੇ ਕੋਲ ਪਹੁੰਚ ਜਾਂਦੇ ਹਨ।
ਬਿਰਤ ਟਿਕਾਵੈ ਦਰਸ਼ਨ ਹੇਰ।
ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਨੇ, ਆਪਣੀ ਬਿਰਤੀ, ਆਪਣਾ ਚਿੱਤ ਗੁਰ ਕੀ ਮੂਰਤ ਮਨ ਮੈਂ ਧਿਆਨ ਦੇ ਵਿੱਚ ਟਿਕਾਉਂਦੇ ਹਨ।
ਮਾਰ ਬਕਾਰੈ ਦਿਨ ਪ੍ਰਦੂਨਾ।
ਇਉਂ ਸਿੰਘਾਂ ਦੇ ਵਿੱਚ ਜੋਸ਼ ਹੈ, ਮਾਰਾ ਬਕਾਰਾ, ਭਾਵ ਕਿ ਚੜ੍ਹਦੀ ਕਲਾ ਦੇ ਜੈਕਾਰੇ ਛੱਡਦੇ ਨੇ।
ਦਿੱਲੀ ਲੂਟੈ ਲਾਹੌਰ ਸੂਨਾ।
ਇਉਂ ਗੱਲਾਂ ਕਰਦੇ ਹੋਏ ਜੈਕਾਰੇ ਛੱਡਦੇ ਹੋਏ ਕਹਿੰਦੇ ਦਿੱਲੀ ਨੂੰ ਖਾਲਸੇ ਨੇ ਲੁੱਟਣਾ ਲੁੱਟ ਲੈਣਾ ਹੈ, ਲਾਹੌਰ ਨੂੰ ਸੁੰਨਾ ਕਰ ਦੇਣਾ ਹੈ, ਭਾਵ ਕਿ ਲਾਹੌਰ ਦਾ ਵੀ ਰਾਜ ਖਾਲਸੇ ਨੇ ਲੈਣਾ ਹੈ।
ਸ਼ਤਰਨ ਕੇ ਸਿਰ ਨੁਗਦਾ ਮਾਰੈ।
ਵੈਰੀਆਂ ਦੇ ਸਿਰ ਨੁਗਦਾ ਮਾਰਦੇ ਨੇ। ਜਦੋਂ ਫਿਰ ਰਗੜਾ ਲਾ ਲੈਂਦੇ ਨੇ, ਜਿਹੜਾ ਬਚ ਰਹਿੰਦਾ ਫਿਰ ਉਹ ਆਇਆ ਮਲੇਛਾ ਨੁਗਦਾ, ਤੇਰੇ ਬਾਲ ਬੱਚੇ ਨੂੰ ਚੁਗਦਾ, ਤੇਰਾ ਖਾਲਸੇ ਨਾਲ ਕੋਈ ਦਾਅਵਾ ਨਹੀਂ ਪੁੱਗਦਾ, ਨਿੰਦਕਾ ਦੋਖੀਆ ਹੰਕਾਰੀਆ ਮਾਰਿਆ ਜਾਵੇਂਗਾ, ਫਿਰ ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਣਾ। ਇਹ ਸ਼ਲੋਕ ਪੜ੍ਹਦੇ ਨੇ ਸਿੰਘ। ਸੋ ਇਸ ਤਰ੍ਹਾਂ ਫਿਰ ਨੁਗਦਾ ਮਾਰਦੇ ਹਨ।
ਪਠੈ ਸ਼ਲੋਕ ਨਾਮ ਸੰਭਾਰੈ।
ਇਉਂ ਫਿਰ ਸ਼ਲੋਕ ਪੜ੍ਹਦੇ ਨਾਮ ਲੈਂਦੇ ਨੇ।
ਢਰੈ ਦੁਪਹਿਰੇ ਛਕ ਛਕ ਜਾਵੈ।
ਇਉਂ ਦੁਪਹਿਰ ਢਲਤੀ ਏ ਪਹਿਰ, ਫਿਰ ਸਾਰੇ ਸਿੰਘ ਸ਼ਰਦਾਈਆਂ ਛਕਦੇ।
ਸੋਚ ਇਸ਼ਨਾਨ ਕਰੈ ਹਰ ਖਾਵੈ।
ਜਦੋਂ ਬੜੇ ਪਿਆਰ ਦੇ ਨਾਲ ਇਸ਼ਨਾਨ ਕਰਦੇ, ਸੋਚ ਜਾਂਦੇ, ਬੜਾ ਖੁਸ਼ ਹੁੰਦੇ ਹਨ।
ਮਿਲ ਮਿਲ ਬੈਠੈ ਕੰਘਾ ਕਰ ਕਰ।
ਬੈਠਦੇ ਨੇ ਮਿਲ ਮਿਲ ਕੇ ਫਿਰ ਕੰਘਾ ਕਰਦੇ ਨੇ ਸਿੰਘ। ਆਪਾਂ ਕੇਸ ਹੋਰ ਤਰ੍ਹਾਂ ਵਾਹੁੰਦੇ ਹਾਂ, ਜਦੋਂ ਨਿਹੰਗ ਸਿੰਘ ਪੂਰੇ ਨੇ ਉਹਨਾਂ ਨੇ ਚੌਂਕੜਾ ਮਾਰ ਕੇ ਬੈਠਣਾ, ਪਹਿਲਾਂ ਇੱਕ ਕੱਪੜਾ ਆਪਣੇ ਪੱਟਾਂ ਦੇ ਉੱਤੇ ਵਿਛਾ ਲੈਣਾ, ਫਿਰ ਉਹਦੇ ਵਿੱਚ ਆਪਣੇ ਕੇਸ ਸਜਾਉਣੇ ਨੇ, ਵਾਹੁਣੇ ਨੇ, ਫਿਰ ਜੂੜਾ ਕਰਨਾ, ਬੜੇ ਪਿਆਰ ਨਾਲ ਇੱਕ ਥਾਵੇਂ ਬੈਠ ਕੇ ਦਸਤਾਰ ਸਜਾਉਣੀ ਹੁੰਦੀ ਹੈ। ਉਸੇ ਤਰ੍ਹਾਂ ਲਾਹੁਣੀ ਵੀ ਉਸੇ ਤਰ੍ਹਾਂ ਹੁੰਦੀ ਹੈ, ਕੱਲਾ ਕੱਲਾ ਪੇਚ ਕਰਕੇ, ਸਾਡੇ ਵਾਂਗੂ ਟੋਪੀ ਨਹੀਂ ਲਾਹੁੰਦੇ। ਇਉਂ ਸਿੰਘ ਬੜੇ ਪਿਆਰ ਨਾਲ ਗੁਰਮੁਖੀ ਦਮਾਲੇ ਸਜਾਉਂਦੇ ਨੇ, ਸਜਦੇ ਹਨ।
ਚੁਨ ਚੁਨ ਪਾਗ ਬੰਦ ਮੁੱਦ ਭਰ ਭਰ।
ਬਹੁਤ ਆਨੰਦ ਖੁਸ਼ੀ ਦੇ ਨਾਲ ਦਸਤਾਰਾਂ ਚੁਣ ਚੁਣ ਕੇ ਬੰਨ੍ਹਦੇ ਨੇ ਗੁਰਮੁਖੀ ਦਮਾਲੇ।
ਗੁਰਬਾਣੀ ਉੱਚੀ ਧੁਨ ਪੜੈ।
ਫਿਰ ਇਉਂ ਉੱਚੀ ਧੁਨ ਦੇ ਨਾਲ ਗੁਰਬਾਣੀ ਪੜ੍ਹਦੇ ਹਨ, ਕਿਸੇ ਤੋਂ ਸੰਗਦੇ ਨਹੀਂ ਹਨ, ਡਰਦੇ ਨਹੀਂ ਹਨ। ਆਪਾਂ ਤਾਂ ਹੁਣ ਦੇਖਦੇ ਹਾਂ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ, ਜਦੋਂ ਅਰਦਾਸ ਵੀ ਹੁੰਦੀ ਹੈ, ਤੂੰ ਠਾਕੁਰ ਤੂੰ ਪੈ ਅਰਦਾਸ, ਗਿਆਨੀਓ ਇਕੱਲਾ ਬੋਲ ਰਿਹਾ ਹੁੰਦਾ, ਬਾਕੀ ਮੂੰਹ 'ਚ ਤਾਂ ਗੁਣ ਗੁਣ ਕਰੀ ਜਾਂਦੇ ਨੇ, ਬੋਲਦੇ ਨਹੀਂ ਹਨ। ਪਰ ਸਿੰਘ ਨਹੀਂ ਏਕਣ, ਸਿੰਘ ਤਾਂ ਉੱਚੀ ਬੜੇ ਜ਼ੋਰ ਦੀ ਬੋਲਦੇ ਨੇ। ਪਰ ਉਸ ਸਮੇਂ ਮਹਾਰਾਜ ਦੇ ਹਜ਼ੂਰੀ 'ਚ ਬੜੇ ਪਿਆਰ ਦੇ ਨਾਲ ਇਉਂ ਦਮਾਲਿਆਂ ਦੇ ਸ਼ਲੋਕ ਪੜ੍ਹਦੇ ਹਨ। ਹਉ ਗੁਸਾਈ ਦਾ ਪਹਿਲਵਾਨੜਾ, ਹਉ ਗੁਰ ਮਿਲੇ ਉੱਚ ਦਮਾਲੜਾ, ਸਭ ਹੋਈ ਛਿੰਝ ਇਕੱਠੀਆਂ ਦਿਓ ਬੈਠਾ ਵੇਖੈ ਆਪ ਜੀਓ। ਵਾਤ ਵੱਜਣ ਟਮਕ ਘਮੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਨਿਹੱਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਇਸ ਤਰ੍ਹਾਂ ਪਤ ਰਾਖੀ ਗੁਰ ਪਾਰ ਬ੍ਰਹਮ ਤਜ ਪਰਪੰਚ ਮੋਹ ਵਿਕਾਰ, ਨਾਨਕ ਸੋ ਰਾਧੀਐ ਜਿਸ ਅੰਤ ਨ ਪਾਰਾਵਾਰ। ਸਜਾ ਜੋ ਦਮਾਲਾ ਖੰਡੇ ਚੱਕਰ ਤੋੜੇ ਵਾਲਾ, ਇਉਂ ਕਲਗੀਧਰ ਮਹਾਰਾਜ ਦੇ ਉਚਾਰਨ ਕੀਤੇ ਐਸੇ ਸ਼ਬਦ ਗਾਉ ਗਾਉਂਦੇ ਹਨ ਤੇ ਪੜ੍ਹਦੇ ਹਨ।
ਕੇਚਿਤ ਸੁਨੈ ਪ੍ਰੇਮ ਉਰ ਬੜੈ।
ਕਈ ਜਦੋਂ ਸੁਣਦੇ ਨੇ ਪ੍ਰੇਮ ਨਾਲ, ਸਿੰਘ ਨਾਲੇ ਦਸਤਾਰ ਸਜਾ ਰਿਹਾ ਹੁੰਦਾ, ਨਾਲੇ ਬਾਣੀ ਪੜ੍ਹ ਰਿਹਾ ਹੁੰਦਾ, ਫਿਰ ਉਹਨਾਂ ਦੇ ਹਿਰਦੇ 'ਚ ਉਹਨਾਂ ਦੇ ਵੀ ਪ੍ਰੇਮ ਪੈਦਾ ਹੁੰਦਾ ਕਿ ਅਸੀਂ ਵੀ ਇਸੇ ਤਰ੍ਹਾਂ ਹੁਣ ਦਸਤਾਰਾਂ ਸਜਾਈਏ ਤੇ ਬਾਣੀ ਪੜ੍ਹੀਏ, ਕੰਠ ਕਰੀਏ।
ਸ਼ਸਤਰ ਬੰਦ ਪੁਨ ਹੋਵੈ ਤਿਆਰੇ।
ਸਾਰੇ ਦਸਤਾਰ ਸਜਾ ਕੇ ਫਿਰ ਸਾਰੇ ਸ਼ਸਤਰ ਬੰਨ੍ਹ ਲੈਣੇ, ਲੱਕ ਕਰਸਾ ਕਰ ਲੈਣਾ, ਸ੍ਰੀ ਸਾਹਿਬ ਸਜਾ ਲੈਣੀ, ਚੱਕਰ ਤੋੜੇ, ਇਉਂ ਤਿਆਰ ਬਰ ਤਿਆਰ ਹੋ ਜਾਂਦੇ।
ਆਏ ਗੁਰੂ ਟਿਕ ਦਰਸ ਨਿਹਾਰੇ।
ਫਿਰ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਤਿਆਰ ਬਰ ਤਿਆਰ ਹੋ ਕੇ ਆਉਂਦੇ। ਸਤਿਗੁਰੂ ਮਹਾਰਾਜ ਦੇ ਬਚਨ, ਬਿਨਾਂ ਕੇਸੰ ਸ਼ਸਤਰੰ ਦਿਓ ਨਾ ਦਿਦਾਰੇ। ਮਹਾਰਾਜ ਕਹਿੰਦੇ ਜਿਹੜਾ ਵੀ ਸਾਡੇ ਕੋਲ ਸਿੰਘ ਆਵੇ ਉਹਦੇ ਸ਼ਸਤਰ ਸਜੇ ਵੇ ਹੋਣ, ਘੋਨਾ ਮੋਨਾ ਨਾ ਆਵੇ, ਦਸਤਾਰਾਂ ਹੋਣ, ਕੇਸ ਰੱਖੇ ਵੇ ਹੋਣ। ਵੀ ਸਾਨੂੰ ਸਤਿਗੁਰੂ ਮਹਾਰਾਜ ਨੇ ਇਸ ਤਰ੍ਹਾਂ ਦੇ ਬਚਨ ਕੀਤੇ ਹੋਏ ਸੀ। ਇਹ ਹੁਣ ਸਿੰਘ ਉਸੇ ਤਰ੍ਹਾਂ ਤਿਆਰ ਬਰ ਤਿਆਰ ਹੋ ਕੇ ਜਾਂਦੇ ਹਨ।
ਸੁੰਦਰ ਸਜੈ ਸ਼ਮਸ ਅਰ ਕੇਸ।
ਸਾਰਿਆਂ ਗੁਰਸਿੱਖਾਂ ਦੇ ਬਹੁਤ ਜ਼ਿਆਦਾ ਸੁੰਦਰ ਦਾੜ੍ਹੇ ਸਜਦੇ ਹਨ, ਸਿਰ ਤੇ ਸਿਰ ਤੇ ਦਸਤਾਰਾਂ ਸਜਦੀਆਂ ਹਨ, ਸ਼ਸਤਰ ਪਹਿਨੇ ਹੋਏ ਖਾਲਸੇ ਸਿੰਘ ਬੜੇ ਸੋਹਣੇ ਲੱਗਦੇ ਨੇ।
ਬਾਛੈ ਕਰਬੇ ਜੰਗ ਹਮੇਸ਼।
ਨਾਲੇ ਹਿਰਦੇ ਵਿੱਚ ਚਾਅ ਹੈ ਕਿ ਤੁਰਕਾਂ ਦਾ ਰਾਜ ਖਤਮ ਕਰਨਾ, ਜੰਗ ਲੜਨਾ ਹੈ।
ਨਈ ਰੀਤ ਇਮ ਪ੍ਰਗਟੀ ਜਬੈ।
ਇਹ ਉਹ ਨਵੀਂ ਰੀਤ ਕਲਗੀਧਰ ਮਹਾਰਾਜ ਨੇ ਪ੍ਰਗਟ ਕਰ ਦਿੱਤੀ ਹੈ।
ਹਿੰਦੂ ਤੁਰਕ ਪਿਕ ਅਚਰਜ ਸਬੈ।
ਜਿਹੜੇ ਆਪਣੇ ਆਪ ਨੂੰ ਜ਼ਿਆਦਾ ਕੱਟੜ ਹਿੰਦੂ ਜਾਂ ਕੱਟੜ ਮੁਸਲਮਾਨ ਸੀ ਲੋਕ, ਕਹਿੰਦੇ ਸਾਡਾ ਹੀ ਧਰਮ ਜ਼ਿਆਦਾ ਵਧੀਆ, ਉਹ ਫਿਰ ਦੇਖਦੇ ਨੇ ਖਾਲਸੇ ਦੇ ਜਾਹੋ ਜਲਾਲ, ਖਾਲਸੇ ਦਾ ਰੰਗ ਰੂਪ, ਖਾਲਸੇ ਦੀ ਨੁਹਾਰ, ਸਿੰਘਾਂ ਦੇ ਬੋਲ ਬਾਲੇ, ਸਿੰਘਾਂ ਦੀ ਚੜ੍ਹਾਈ, ਫਿਰ ਬੜਾ ਅਚਰਜ ਮੰਨਦੇ ਹਨ।
ਆਸ਼ੀ ਰੀਤ ਰਹਿਤ ਸਭ ਆਸ਼ੀ।
ਕਿਉਂਕਿ ਸਿੰਘਾਂ ਦੀ ਰੀਤ ਵੀ ਬਹੁਤ ਅੱਛੀ ਹੈ। ਸੱਜ ਵੱਜ ਕੇ ਰਹਿਣਾ, ਬਾਣੀ ਪੜ੍ਹਨੀ, ਨਿਤਨੇਮ ਕਰਨਾ, ਹਰ ਇੱਕ ਦਾ ਭਲਾ ਕਰਨਾ, ਹਰ ਇੱਕ ਦੀ ਹੈਲਪ ਕਰਨੀ, ਲੰਗਰ ਚਲਾਉਣੇ। ਸੋ ਨਾਲੇ ਫਿਰ ਸਰੀਰ ਕਰਕੇ ਵੀ ਸਾਰਾ ਪਹਿਰਾਵਾ ਅੱਛਾ ਹੈ ਤੇ ਮਰਜ਼ਾਦਾ ਵੀ ਅੱਛੀ ਹੈ, ਰਹਿਤ ਵੀ ਅੱਛੀ ਹੈ।
ਆਛੇ ਬੇਸ ਕਾਸ਼ ਕਟ ਕਾਛੀ।
ਨਾਲੇ ਫਿਰ ਵੇਸ, ਕਿਉਂਕਿ ਚੋਲਾ ਧਾਰਨ ਕਰਨਾ ਤੇ ਗੋਡਿਆਂ ਤੱਕ ਕਛਹਿਰਾ ਪਹਿਨਣਾ, ਇਹ ਸਾਰੇ ਕਛਹਿਰਾ ਧਾਰਨ ਕਰਦੇ ਹਨ, ਧੋਤੀ ਨਹੀਂ ਲਾਉਂਦੇ। ਉਹਨਾਂ ਸਮੇਂ ਜ਼ਿਆਦਾ ਧੋਤੀਆਂ ਜਾਂ ਚਾਦਰੇ ਬੰਨ੍ਹਿਆ ਕਰਦੇ ਸੀ। ਇਹ ਹੁਣ ਖਾਲਸਾ ਜਿਹੜਾ ਸਾਰਿਆਂ ਨੇ ਭਾਵ ਕਿ ਕਛਹਿਰਾ ਧਾਰਨ ਕਰਦੇ ਹਨ, ਜੱਤ ਕੱਛ ਕੀ ਪਾਉਂਦੇ ਨੇ ਤੇ ਨਾਲ ਚੋਲਾ ਪਾ ਧਾਰਨ ਕੀਤਾ, ਕਮਰ ਕਸਾ ਕੀਤਾ ਹੁੰਦਾ ਹੈ।
ਸ਼ਸਤਰ ਬਸਤਰ ਤੇ ਸੁੰਦਰ ਸੋਹੈ।
ਸ਼ਾਸਤਰਾਂ ਕਰਕੇ, ਬਸਤਰਾਂ ਕਰਕੇ ਬਾਹਲੇ ਸੁੰਦਰ ਖਾਲਸੇ ਸਜਦੇ ਨੇ, ਆਪਾਂ ਦੇਖਦੇ ਹੀ ਹਾਂ।
ਹੁਣ ਅਸੀਂ ਚਾਹੇ ਕਿੰਨੇ ਵੀ ਵਧੀਆ ਕੱਪੜੇ ਪਾਏ ਹੋਣ, ਜੇ ਨਿਹੰਗ ਸਿੰਘ ਇੱਥੇ ਆ ਜਾਵੇ ਸਾਰਿਆਂ ਨਾਲੋਂ ਸੋਹਣਾ ਲੱਗੂਗਾ, ਕਿਉਂਕਿ ਉਹਦੇ ਬਸਤਰ ਇੰਨੇ ਸੋਹਣੇ ਪਾਏ ਹੋਏ ਹੁੰਦੇ ਨੇ, ਦਸਤਾਰ ਇੰਨੀ ਸਜਦੀ ਹੁੰਦੀ ਹੈ, ਚੱਕਰ ਲਾਏ ਹੋਏ ਹੁੰਦੇ ਨੇ, ਉਹ ਫਿਰ ਕਿੰਨਾ ਸੋਹਣਾ ਸਜਦਾ ਨਿਹੰਗ ਸਿੰਘ। ਸੋ ਇਸ ਕਰਕੇ ਉਦੋਂ ਵੀ ਮਹਾਰਾਜ ਦੇ ਹਜ਼ੂਰੀ 'ਚ ਸਿੰਘ ਸ਼ਸਤਰਾਂ ਬਸਤਰਾਂ ਕਰਕੇ ਬਾਹਲੇ ਸੋਹਣੇ ਫੱਬਦੇ ਤੇ ਸਜਦੇ ਨੇ।
ਰਿਪ ਸਰ ਗਜਬ ਮਿੱਤਰ ਮਨ ਮੋਹੈ।
ਫਿਰ ਇਹ ਵੀ ਸਿੰਘਾਂ ਦੇ ਵਿੱਚ ਗੁਣ ਹੈ, ਜਿਹੜਾ ਬੈਰੀ ਆ ਉਹਦੇ ਉਹਦੇ ਸਿਰ ਦੇ ਉੱਤੇ ਬਿਜਲੀ ਦੀ ਨਿਆਈਂ ਪੈਂਦੇ ਹਨ। ਜਿਹੜੇ ਮਿੱਤਰ ਨੇ ਉਹਨਾਂ ਦਾ ਮਨ ਮੋਹਦੇ ਨੇ, ਉਹਨਾਂ ਨਾਲ ਪੂਰਾ ਪਿਆਰ ਕਰਦੇ ਹਨ।
ਜਗਤ ਜੂਠ ਕੇ ਢੁਕੈ ਨ ਨੇਰੇ।
ਜਗਤ ਜੂਠ ਤਮਾਕੂ ਦੇ ਨੇੜੇ ਨਹੀਂ ਢੁਕਦੇ ਹਨ, ਦੂਰੋਂ ਹੀ ਵਰਜਦੇ ਨੇ।
ਪਿਕਤ ਅਨਾਦਰ ਕਰੈ ਕਨੇਰੇ।
ਜਦੋਂ ਦੇਖ ਲੈਂਦੇ ਨੇ ਕਿਸੇ ਨੂੰ ਪੀਂਦਾ, ਉਹਨੂੰ ਬਹੁਤ ਅਨਾਦਰ ਕਰਦੇ ਨੇ, ਝਿੜਕਾਂ ਮਾਰਦੇ ਹਨ।
ਐਸੋ ਪੰਥ ਖਾਲਸਾ ਹੋਵਾ।
ਇਸ ਤਰ੍ਹਾਂ ਦਾ ਖਾਲਸਾ ਪੰਥ ਕਲਗੀਧਰ ਮਹਾਰਾਜ ਨੇ ਬਖਸ਼ ਦਿੱਤਾ ਹੈ। ਸਾਧ ਸੰਗਤ ਜੀ, ਉੱਨੀ ਸੌ ਚੁਰਾਸੀ ਤੋਂ ਬਾਅਦ ਗੇੜਾ ਬਦਲਿਆ ਆਪਣਾ ਸਿੰਘਾਂ ਦਾ। ਉਸ ਤੋਂ ਪਹਿਲਾਂ, ਉੱਨੀ ਸੌ ਚੁਰਾਸੀ ਤੋਂ ਪਹਿਲਾਂ ਜਦੋਂ ਇੱਧਰ ਮਹਾਰਾਸ਼ਟਰ ਜਾਂ ਕਿਤੇ ਵੀ ਨਿਹੰਗਾਂ ਸਿੰਘਾਂ ਨੇ ਜਾਣਾ, ਅਸੀਂ ਵੀ ਪਹਿਲਾਂ ਜਾਂਦੇ ਰਹੇ ਹਾਂ। ਜੇ ਡੱਬੇ 'ਚ ਇੱਕ ਸਿੰਘ ਬੈਠਾ ਨਾ, ਸਾਰੇ ਡੱਬੇ 'ਚ ਭਾਵੇਂ ਜਿੰਨੇ ਮਰਜ਼ੀ ਭਈਏ ਠਈਏ ਬੈਠੇ ਨੇ, ਕੋਈ ਨਹੀਂ ਬੀੜੀ ਲਾਉਂਦਾ ਸੀ। ਪਤਾ ਸੀ ਵੀ ਉਹ ਉੱਧਰ ਸਿੰਘ ਬੈਠਾ ਇੱਕ। ਤੇ ਜਦੋਂ ਚੁਰਾਸੀ 'ਚ ਫਿਰ ਹੱਲੇ ਹੋਏ, ਇੰਦਰਾ ਗਾਂਧੀ ਮਰੀ, ਫਿਰ ਸਿੰਘਾਂ ਦੇ ਨਾਲ ਫਿਰ ਬਹੁਤ, ਉਸ ਤੋਂ ਬਾਅਦ ਫਿਰ ਇਹਨਾਂ ਦੇ ਮਨ 'ਚੋਂ ਡਰ ਗਿਆ। ਉਦੋਂ ਬਾਅਦ ਵੀ ਫਿਰ ਸਿੰਘਾਂ ਨੇ ਕਾਫੀ ਕਾਫੀ ਥਾਵੇਂ ਜੰਗ ਕੀਤਾ, ਫਿਰ ਥੋੜ੍ਹੇ ਜਿਹੇ ਫੇਰ ਦਬੇ। ਸੋ ਇਸ ਕਰਕੇ ਨਹੀਂ, ਪਹਿਲਾਂ ਜੋ ਇੱਕ ਸਿੰਘ ਵੀ ਬੈਠਾ ਹੁੰਦਾ ਸੀ ਸਾਰੇ ਡਰਦੇ ਹੁੰਦੇ ਸੀ। ਦੂਰੋਂ ਹੀ ਦੇਖ ਲੈਣਾ ਕਿ ਸਿੰਘ ਆ ਰਿਹਾ ਹੈ। ਜਿਹੜੇ ਇਸ ਤਰ੍ਹਾਂ ਇਹਨਾਂ ਨੂੰ ਖਾਲਸਾ ਕਹਿੰਦਾ ਗਧੀ ਚੁੰਘਣੀ। ਫਿਰ ਜਿਹੜੇ ਇਸ ਤਰ੍ਹਾਂ ਦੇ ਪੀਣ ਵਾਲੇ ਹੁੰਦੇ ਸਿਗਰਟਾਂ ਬੀੜੀਆਂ, ਗਧੀ ਚੁੰਘਣ ਵਾਲੇ, ਉਹਨਾਂ ਨੇ ਜਦੀ ਨਾਲ ਦੀ ਨਾਲ ਲੁਕੋ ਦੇਣੀਆਂ ਜਾਂ ਫਿਰ ਬੁਝਾ ਦੇਣੀਆਂ ਤੇ ਜਾਂ ਪਰੇ ਚਲੇ ਜਾਣਾ। ਇਸ ਤਰ੍ਹਾਂ ਸਿੰਘਾਂ ਤੋਂ ਡਰਿਆ ਕਰਦੇ ਸੀ। ਇੰਨਾ ਜੋਸ਼ ਸੀ ਸਿੰਘਾਂ ਦਾ, ਇੰਨਾ ਬੋਲਬਾਲਾ ਸੀ। ਇਹ ਹੁਣ ਕਵੀ ਜੀ ਦੱਸ ਰਹੇ ਹਨ, ਕਲਗੀਧਰ ਮਹਾਰਾਜ ਨੇ ਐਸੀ ਖੇਡ ਕਰ ਦਿੱਤੀ, ਐਸੇ ਜਿਹੜੇ ਤਮਾਕੂ ਪੀਣ ਵਾਲੇ, ਜਿਹੜੇ ਬੁਰੀ ਆਦਤ ਸੀ, ਇਹ ਬਹੁਤ ਭੈੜਾ ਹੈ ਤਮਾਕੂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਘੋੜਾ ਵੀ ਨਹੀਂ ਵੜਿਆ ਸੀ ਇਹਦੇ ਖੇਤ ਵਿੱਚ। ਫਿਰ ਕਲਗੀਧਰ ਮਹਾਰਾਜ ਦਾ ਵੀ ਘੋੜਾ ਨਹੀਂ ਸੀ ਵੜਿਆ, ਇਹਦਾ ਖੇਤ ਬੀਜਿਆ ਹੋਇਆ ਸੀ। ਸੋ ਐਸਾ ਸਤਿਗੁਰੂ ਮਹਾਰਾਜ ਨੇ ਇੰਨਾ ਵਰਜਿਤ ਕੀਤਾ ਹੈ।
ਬਿਸਮਤ ਜੈ ਕੈ ਅਦਭੁਤ ਜੋਵਾ।
ਇਉਂ ਜਿੱਥੇ ਕਿਤੇ ਵੀ ਆ ਖਾਲਸੇ ਨੂੰ ਦੇਖ ਕੇ ਅਦਭੁਤ ਹੈਰਾਨਗੀ ਹੁੰਦੀ ਹੈ ਦੇਖਣ ਵਾਲਿਆਂ ਦੇ ਮਨ ਦੇ ਵਿੱਚ, ਕਿਉਂਕਿ ਖਾਲਸੇ ਦਾ ਚੋਜ ਹੀ ਨਿਰਾਲਾ ਕਲਗੀਧਰ ਮਹਾਰਾਜ ਦੀ ਬਖਸ਼ਿਸ਼ ਦੇ ਵਿੱਚ।
ਸਤਿਗੁਰ ਦੇਖਤ ਧਰੈ ਆਨੰਦ।
ਕਲਗੀਧਰ ਮਹਾਰਾਜ ਜਾਂ ਸਿੰਘਾਂ ਦੇ ਜਾਹੋ ਜਲਾਲ ਨੂੰ ਜੋ ਮਹਾਰਾਜ ਨੇ ਰੰਗ ਭਰਿਆ ਹੈ। ਹੁਣ ਕੋਈ ਲਲਾਰੀ ਹੈ, ਜਦੋਂ ਆਪਣਾ ਕੱਪੜਾ ਰੰਗਦਾ ਲਲਾਰੀ, ਫਿਰ ਉਹਨੂੰ ਸੁਕਾਉਂਦਾ ਹੈ, ਜਿੰਨਾ ਜ਼ਿਆਦਾ ਕੱਪੜੇ ਨੂੰ ਰੰਗ ਚੜ੍ਹ ਜਾਂਦਾ ਹੈ, ਓਨਾ ਹੀ ਲਲਾਰੀ ਦੇ ਅੰਦਰ ਖੁਸ਼ੀ ਆਉਂਦੀ ਹੈ ਵੀ ਆਹ ਮੇਰਾ ਕੀਤਾ ਹੋਇਆ ਕੰਮ ਪੂਰਾ ਹੋ ਗਿਆ। ਇਉਂ ਕਲਗੀਧਰ ਮਹਾਰਾਜ ਜਿਸ ਕਰਮ ਦੀ ਆਏ ਸੀ, ਪੰਥ ਦੀ ਚੜ੍ਹਦੀ ਕਲਾ ਪੰਥ ਸਾਜਣ ਵਾਸਤੇ, ਜਦੋਂ ਖਾਲਸੇ ਸਿੰਘਾਂ ਨੂੰ ਦੇਖਦੇ ਨੇ ਸਜਿਆਂ ਨੂੰ, ਤਾਂ ਮਹਾਰਾਜ ਬਹੁਤ ਆਨੰਦ ਹੁੰਦੇ ਨੇ, ਪ੍ਰਸੰਨ ਹੁੰਦੇ ਹਨ।
ਬ੍ਰਿੰਦ ਸਿੰਘ ਵੈ ਵਧਿਓ ਬਿਲੰਦ।
ਇਉਂ ਬਹੁਤ ਜ਼ਿਆਦਾ ਸਿੰਘ ਆ ਕੇ ਸਜਣ ਲੱਗੇ ਤੇ ਖਾਲਸਾ ਬਹੁਤ ਜ਼ਿਆਦਾ ਵੱਧ ਗਿਆ ਸਤਿਗੁਰਾਂ ਦੀ ਹਜ਼ੂਰੀ।
ਦੋਹਰਾ। ਭਇਓ ਖਾਲਸਾ ਬਿਤਤ ਜਗ, ਇਕ ਇਕ ਕਹਿ ਕੈ ਸਮੁਦਾਏ।
ਇਉਂ ਖਾਲਸਾ ਜਗਤ ਦੇ ਵਿੱਚ ਸਿੱਖ ਪੰਥ ਸਾਰੇ ਖਬਰਾਂ ਚਲੀਆਂ ਗਈਆਂ, ਸਾਰੇ ਪ੍ਰਗਟ ਹੋ ਗਿਆ, ਸਾਰੇ ਦੂਰ ਦੂਰ ਤੇ ਦੇਸ਼ ਪ੍ਰਦੇਸ਼ ਤੱਕ ਖਾਲਸੇ ਦੀਆਂ ਧੁੰਮਾਂ ਪੈ ਗਈਆਂ। ਪਤਾ ਲੱਗ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਸਾ ਖਾਲਸਾ ਸਾਜ ਦਿੱਤਾ, ਪੰਥ ਸਾਜ ਦਿੱਤਾ ਜਿਹੜਾ ਚੜ੍ਹਦੀਆਂ ਕਲਾਂ ਵਾਲੀਆਂ ਫੌਜਾਂ ਨੇ, ਅਕਾਲ ਅਕਾਲ ਪੁਰਖ ਦੀ ਫੌਜ ਹੈ। ਤੇ ਇੱਕ ਇੱਕ ਜਿੱਥੇ ਇੱਕ ਵੀ ਸਿੰਘ ਹੈ ਉਹ ਵੀ ਆਪਣੇ ਆਪ ਨੂੰ ਖਾਲਸਾ ਹੈ, ਜਾਂ ਬਰਿੰਦ ਜਦੋਂ ਸਿੰਘ ਇਕੱਠੇ ਹੋ ਜਾਂਦੇ ਨੇ ਉਹ ਵੀ ਖਾਲਸਾ ਹੈ। ਇਉਂ ਕਈ ਕਈ ਵੀ ਇਕੱਠੇ ਸਿੰਘ ਹੁੰਦੇ ਨੇ, ਕਈ ਥਾਵੇਂ ਇਕੱਲਾ ਇਕੱਲਾ ਵੀ ਸਿੰਘ ਹੁੰਦਾ ਹੈ।
ਹਿਤ ਅਖੇਰ ਬਨ ਜਾਏ ਸੇਲ ਜਾਏ ਮਿਰਗਨ ਕੋ ਘਾਏ।
ਇਹ ਕਈ ਵਾਰੀ ਖਾਲਸੇ ਇਕੱਲੇ ਇਕੱਲੇ ਵੀ ਸ਼ਿਕਾਰ ਖੇਡਣ ਚਲੇ ਜਾਂਦੇ, ਜਾਂ ਫਿਰ ਪੰਜ ਸੱਤ ਦਸ ਵੀਹ ਇਕੱਠੇ ਹੋ ਕੇ ਵੀ ਸ਼ਿਕਾਰ ਖੇਡਣ ਜਾਂਦੇ। ਇਹੋ ਜਾ ਕਰਕੇ ਸ਼ਿਕਾਰ ਖੇਡ ਕੇ ਆਉਂਦਾ ਖਾਲਸਾ।
ਚੌਪਈ। ਇਕ ਦਿਨ ਉਦੇ ਸਿੰਘ ਚਲ ਗਇਓ।
ਇਸੇ ਤਰ੍ਹਾਂ ਖਾਲਸਾ ਜੀ ਇੱਕ ਦਿਨ ਭਾਈ ਉਦੇ ਸਿੰਘ ਵੀ ਕਲਗੀਧਰ ਮਹਾਰਾਜ ਦੀ ਬਖਸ਼ਿਸ਼ ਨਾਲ ਇਕੱਲੇ ਹੀ ਚਲਿਆ ਗਿਆ ਸ਼ਿਕਾਰ ਖੇਡਣ ਵਾਸਤੇ।
ਫਿਰਤ ਅਖੇਰ ਬਿਰਤ ਬਨ ਕਇਓ।
ਇਉਂ ਸ਼ਿਕਾਰ ਖੇਡਣ ਦੀ ਬਿਰਤੀ ਦੇ ਨਾਲ ਜੰਗਲ ਦੇ ਵਿੱਚ ਫਿਰ ਰਿਹਾ ਸੀ।
ਵਿਖਿਓ ਅਚਾਨਕ ਕੇਹਰ ਆਇਓ।
ਦੇਖਿਆ ਅਚਾਨਕ ਕਿ ਸ਼ੇਰ ਆ ਗਿਆ ਹੈ।
ਧਰ ਧੀਰਜ ਇਨ ਪਾਵ ਟਿਕਾਇਓ।
ਧੀਰਜ ਧਰ ਕੇ ਭਾਈ ਉਦੇ ਸਿੰਘ ਨੇ ਭਾਵ ਕੇ ਆਪਣਾ ਆਪ ਨੂੰ ਕਾਇਮ ਕੀਤਾ। ਪਾਇ ਟਿਕਾਉਣਾ ਹੁੰਦਾ ਕਿ ਖੜ ਗਿਆ ਤੇ ਸ਼ੇਰ ਦੇ ਨਾਲ ਅੱਖ ਨਾਲ ਅੱਖ ਮਿਲਾਈ, ਸਾਹਮਣੇ ਸ਼ੇਰ ਵੱਲ ਤੱਕਿਆ ਹੈ।
ਜਬੈ ਨੇਰ ਸ਼ੋ ਸ਼ੇਰ ਪਹੁੰਚਾ।
ਜਦੋਂ ਨੇੜੇ ਆ ਗਿਆ ਸ਼ੇਰ,
ਤਜੀ ਤੁਫੰਗ ਨਾਦ ਕਰ ਉੱਚਾ।
ਤਾਂ ਭਾਈ ਉਦੇ ਸਿੰਘ ਕੋਲ ਬੰਦੂਕ ਸੀ ਤੋੜੇਦਾਰ, ਨਿਸ਼ਾਨਾ ਲੈ ਕੇ ਚਲਾ ਦਿੱਤੀ। ਬਹੁਤ ਜ਼ੋਰ ਦੀ ਖੜਕਾ ਹੋਇਆ।
ਲਗੀ ਸੀਸ ਫੁੱਟਿਓ ਗਿਰ ਪਰਿਓ।
ਐਸਾ ਨਿਸ਼ਾਨਾ ਸੀ, ਗੋਲੀ ਜਾ ਕੇ ਬੰਦੂਕ ਤੋੜੇਦਾਰ ਸੀ ਸ਼ੇਰ ਦੇ ਸਿਰ ਵਿੱਚ ਵੱਜਦੀ ਹੈ, ਉਸੇ ਸਮੇਂ ਸ਼ੇਰ ਗਿਰ ਜਾਂਦਾ ਹੈ।
ਨਹੀਂ ਉੱਠਨ ਕੋ ਤਿਨ ਪੁਨ ਕਰਿਓ।
ਦੁਬਾਰੇ ਉਹ ਉੱਠ ਨਹੀਂ ਸਕਿਆ।
ਹਤ ਕੇ ਸਤਿਗੁਰ ਕੇ ਟਿਕ ਆਇਓ।
ਮਾਰ ਕੇ ਭਾਈ ਉਦੇ ਸਿੰਘ ਸਤਿਗੁਰਾਂ ਕੋਲ ਆ ਜਾਂਦਾ ਹੈ,
ਉਤੋ ਬਿਲੰਦ ਭਿਆਨ ਬਤਾਇਓ।
ਜਿਹੜਾ ਬਹੁਤ ਵੱਡਾ ਭਿਆਨਕ ਸ਼ੇਰ ਸੀ।
ਸੁਨ ਕਲਗੀ ਧਰ ਦਾਸ ਪਠਾਏ।
ਕਲਗੀਧਰ ਮਹਾਰਾਜ ਨੂੰ ਖਬਰ ਦਿੱਤੀ, ਪਾਤਸ਼ਾਹ ਨੇ ਨਾਲ ਸਿੱਖ ਭੇਜ ਦਿੱਤੇ।
ਪਰ ਸਕਲ ਪੋਸ਼ ਉਤਰਾਏ।
ਹੁਕਮ ਕੀਤਾ ਕਿ ਇਹਦੀ ਸਾਰੀ ਖੱਲ ਬੜੇ ਤਰੀਕੇ ਨਾਲ ਲਾਹੁਣੀ ਹੈ, ਖਰਾਬ ਨਹੀਂ ਹੋਣੀ ਚਾਹੀਦੀ।
ਨਿਸ ਮੈਂ ਰਾਸ਼ਵ ਏਕ ਮੰਗਾਇਓ।
ਜਦੋਂ ਸਾਰੀ ਖੱਲ ਲਾਹੀ ਗਈ, ਮਹਾਰਾਜ ਨੇ ਇੱਕ ਰਾਤ ਨੂੰ ਗਧਾ ਮੰਗਾ ਲਿਆ ਹੈ, ਖੋਤਾ।
ਪਗ ਸਿਰ ਲੋਤ ਪਟ ਪੈਰਾਇਓ।
ਉਹ ਸ਼ੇਰ ਦੀ ਜਿਹੜੀ ਖੱਲ ਲਾਹੀ ਸੀ ਸਾਰੀ ਖੋਤੇ ਨੂੰ ਪਹਿਨਾ ਦਿੱਤੀ, ਪੈਰਾਂ ਤੱਕ ਸਾਰੀ ਉਸੇ ਤਰ੍ਹਾਂ ਚੜਾ ਦਿੱਤੀ ਆ ਖੋਤੇ ਤੇ।
ਖੇਤਨ ਬਿਖੈ ਉਜਾਰ ਘਨੇਰੀ।
ਫਿਰ ਉਹ ਉਜਾੜ ਦੇ ਵਿੱਚ ਨਗਰ ਦੇ ਪਿੰਡ ਨੇੜੇ ਖੇਤਾਂ ਦੇ ਵਿੱਚ ਛੱਡ ਦਿੱਤਾ ਗਿਆ।
ਤਾਂ ਛੁਡਾਏ ਦੀਨ ਤਿਸ ਬੇਰੀ।
ਮਹਾਰਾਜ ਨੇ ਉਸ ਸਮੇਂ ਸਿੰਘਾਂ ਨੂੰ ਹੁਕਮ ਕਰ ਦਿੱਤਾ ਕਿ ਇਹਨੂੰ ਨਗਰ ਦੇ ਬਾਹਰ, ਭਾਵ ਕਿ ਜਿਹਨੂੰ ਆਪਾਂ ਨਿਆਈਂ ਵਾਲੇ ਖੇਤ ਕਹਿ ਦਿੰਦੇ ਆ, ਵੀ ਉੱਥੇ ਨੇੜੇ ਛੱਡਿਆ।
ਖੇਤਨ ਕੋ ਚਰ ਨਿਸਾ ਮਝਾਰੀ।
ਹੁਣ ਖੋਤਾ ਸੀ ਖੇਤਾਂ ਦੇ ਵਿੱਚ ਰਾਤ ਨੂੰ ਚੰਗੀ ਤਰ੍ਹਾਂ ਹਰੀ ਹਰੀ ਫਸਲ ਖਾਧੀ,
ਪੋਲੇ ਪਰਿਓ ਹੋਤ ਪੁਨ ਸਾਰੀ।
ਚੰਗੀ ਤਰ੍ਹਾਂ ਰੱਜ ਗਿਆ। ਫਿਰ ਦਿਨ ਚੜ੍ਹੇ ਜਾ ਕੇ ਬਣ ਜੰਗਲ ਦੇ ਵਿੱਚ ਵੜ ਗਿਆ।
ਲੋਕ ਗਰੀਬ ਦੇਖ ਕਰ ਆਏ।
ਜਿਹੜੇ ਕੁਝ ਜੰਗਲ ਦੇ ਵਿੱਚ ਬਣ ਦੇ ਵਿੱਚ ਜਾਣ ਵਾਲੇ ਲੋਕ ਸੀ, ਉਹਨਾਂ ਨੇ ਦੇਖ ਲਿਆ ਵੀ ਇਹ ਤਾਂ ਸ਼ੇਰ ਫਿਰ ਰਿਹਾ ਹੈ।
ਬੜੋ ਸ਼ੇਰ ਇਕ ਸਭਨ ਬਤਾਏ।
ਆ ਕੇ ਉਹਨਾਂ ਪਿੰਡ 'ਚ ਦੱਸਿਆ ਕਿ ਆਪਣਾ ਜਿਹੜਾ ਨੇੜੇ ਲੱਗਦਾ ਹੈ ਜਾਣ ਬਣ ਜੰਗਲ, ਇਹਦੇ ਵਿੱਚ ਇੱਕ ਬਹੁਤ ਵੱਡਾ ਸ਼ੇਰ ਫਿਰ ਰਿਹਾ ਹੈ।
ਬਨ ਮੈਂ ਬਿਚਰਤ ਮਾਰ ਨ ਖੈ।
ਇੱਧਰ ਨਾ ਕੋਈ ਜਾਇਓ ਕਿਤੇ ਜੰਗਲ ਦੇ ਵਿੱਚ, ਜੇ ਕੋਈ ਚਲਿਆ ਗਿਆ ਕਿਸੇ ਨੂੰ ਮਾਰ ਕੇ ਨਾ ਖਾ ਲਵੇ।
ਗੁਰ ਭੀ ਸੁਨਿਓ ਤੁਸ਼ਨੀ ਹੈ।
ਇਹ ਖਬਰ ਹੌਲੀ ਹੌਲੀ ਸਤਿਗੁਰਾਂ ਕੋਲ ਵੀ ਜਾ ਕੇ ਕਹਿੰਦੇ ਨੇ, ਕਹਿੰਦੇ ਮਹਾਰਾਜ ਇਹ ਜੰਗਲ ਦੇ ਵਿੱਚ ਸ਼ੇਰ ਫਿਰਦਾ ਹੈ। ਕਿਉਂ ਅੱਗੇ ਵੀ ਮਹਾਰਾਜ ਕੋਲ ਆ ਕੇ ਫਿਰ ਬੇਨਤੀਆਂ ਕਰਨੀਆਂ, ਜਿਹੜੇ ਮਾਰ ਖੰਡਾਹੇ ਸ਼ੇਰ ਹੁੰਦੇ, ਸ਼ੇਰ ਛੇਤੀ ਬੰਦੇ ਤੇ ਨਾ ਵਾਰ ਨਹੀਂ ਕਰਦਾ, ਹੋਰ ਪਸ਼ੂ ਤੇ ਵਾਰ ਕਰਦਾ, ਪਰ ਜਿਹੜਾ ਸ਼ੇਰ ਬੰਦੇ ਨੂੰ ਖਾਣਾ ਗਿੱਝ ਜੇ ਨਾ, ਉਹ ਫਿਰ ਬੰਦੇ ਨੂੰ ਖਾਂਦਾ, ਬੰਦੇ ਦਾ ਮਾਸ ਸਲੂਣਾ ਹੁੰਦਾ। ਇਸ ਕਰਕੇ ਜਿਹੜੇ ਮਾਰ ਖੰਡਾਹੇ ਸ਼ੇਰ ਹੁੰਦੇ, ਫਿਰ ਮਹਾਰਾਜ ਨੂੰ ਆ ਕੇ ਦੱਸਣਾ ਵੀ ਉੱਥੇ ਮਹਾਰਾਜ ਉਹਦੇ ਬੰਦੇ ਦਾ ਮੂੰਹ ਲੱਗਿਆ ਹੋਇਆ ਸ਼ੇਰ ਦੇ, ਵੀ ਉਹ ਬੰਦਿਆਂ ਨੂੰ ਖਾ ਜਾਂਦਾ ਜਾਂ ਬੱਚਿਆਂ ਨੂੰ ਚੱਕ ਕੇ ਲੈ ਜਾਂਦਾ। ਫਿਰ ਮਹਾਰਾਜ ਉਹਦਾ ਸ਼ਿਕਾਰ ਕਰਕੇ ਆਉਂਦੇ, ਮਾਰ ਕੇ ਆਉਂਦੇ। ਇਸ ਕਰਕੇ ਹੁਣ ਵੀ ਮਹਾਰਾਜ ਕੋਲ ਖਬਰ ਆਈ ਹੈ ਵੀ ਮਹਾਰਾਜ ਨੇੜੇ ਪਿੰਡ ਦੇ ਜੰਗਲ ਦੇ ਵਿੱਚ ਸ਼ੇਰ ਫਿਰਦਾ ਹੈ। ਮਹਾਰਾਜ ਪਰ ਚੁੱਪ ਕਰ ਜਾਂਦੇ ਹਨ, ਜਾਣਦੇ ਸੀ ਕਿ ਅਸੀਂ ਖੱਲ ਚਾੜ੍ਹੀ ਹੋਈ ਹੈ ਖੋਤੇ ਦੇ ਉੱਤੇ।
ਛੁਦਾ ਲਗੀ ਤੇ ਖੇਤੀ ਖਾਏ।
ਜਦੋਂ ਭੁੱਖ ਲੱਗਦੀ ਆ ਉਦੋਂ ਖੇਤ ਖਾਣਾ ਸ਼ੁਰੂ ਕਰ ਦਿੰਦਾ ਹੈ,
ਜਰਤ ਲੋਕ ਕੋ ਨੇਰ ਨ ਜਾਏ।
ਪਰ ਲੋਕ ਡਰਦਾ ਕੋਈ ਵੀ ਨਹੀਂ ਨੇੜੇ ਜਾਂਦਾ ਵੀ ਇਹ ਤਾਂ ਸ਼ੇਰ ਹੈ।
ਕਹਿ ਕੈਰੀ ਐ ਬਿਸਾਲਾ।
ਕਹਿੰਦੇ ਇਹ ਤਾਂ ਬਹੁਤ ਵੱਡਾ ਕੇਹਰੀ ਸ਼ੇਰ ਹੈ।
ਭਾਜ ਜਾਏ ਸਭ ਹੇਰ ਕਰਾਲਾ।
ਦੇਖ ਕੇ ਸਾਰੇ ਡਰ ਕੇ ਭੱਜ ਜਾਂਦੇ ਨੇ ਵੀ ਬੜਾ ਭਿਆਨਕ ਹੈ।
ਗੰਧਵੈ ਤੀਨ ਖੇਤ ਕੋ ਖਾਏ।
ਇਹ ਦੋ ਤਿੰਨ ਦਿਨ ਵਧੀਆ ਉਹਨੇ ਚਾਰਾ ਖਾਧਾ ਬਾਹਰ ਖੇਤਾਂ 'ਚ ਫਿਰ ਕੇ,
ਤ੍ਰਿਪਤ ਹੋਏ ਕਰ ਪੁਰ ਕੋ ਆਏ।
ਹਾਂ ਰੱਜ ਕੇ ਫਿਰ ਦੋ ਤਿੰਨ ਦਿਨਾਂ 'ਚ ਰੱਜ ਗਿਆ ਜਦੋਂ ਚੰਗੀ ਤਰ੍ਹਾਂ।
ਫਿਰ ਕਿਉਂਕਿ ਮਨ ਦੇ ਮਨ ਦੇ ਵਿੱਚ ਆਇਆ ਵੀ ਆਪਣੇ ਘਰ ਨੂੰ ਵੀ ਚੱਲਾਂ। ਹੁਣ ਚੰਗੀ ਤਰ੍ਹਾਂ ਖਾਂਦਾ ਪੀਂਦਾ ਰਿਹਾ, ਚੰਗੀ ਤਰ੍ਹਾਂ ਢਿੱਡ ਭਰ ਕੇ ਖਾਧਾ, ਕਿਹੜਾ ਕਿਸੇ ਨੇ ਰੋਕਣਾ ਸੀ। ਫਿਰ ਜੀ ਕਰਿਆ ਵੀ ਹੁਣ ਆਪਣੇ ਘਰ ਨੂੰ ਚੱਲਦੇ ਹਾਂ।
ਜਾਮ ਜਾਮਨੀ ਰਹਿ ਗਈ ਜਬੈ।
ਇਹ ਰਾਤ ਨੂੰ ਫਿਰ ਖੋਤਾ ਸੀ ਜਿਹੜਾ ਨਗਰ ਦੇ ਵਿੱਚ ਆ ਗਿਆ, ਜਦੋਂ ਇੱਕ ਪਹਿਰ ਰਾਤ ਰਹਿੰਦੀ ਸੀ ਅਜੇ।
ਘਰ ਕੁਲਾਲ ਕੇ ਆਇਓ ਤਬੈ।
ਕਿਉਂਕਿ ਪਸ਼ੂਆਂ 'ਚ ਇਹ ਗੁਣ ਹੈ, ਜਿਸ ਮਾਲਕ ਦੇ ਕੋਲ ਪਸ਼ੂ ਇਹ ਰੱਖੇ ਵੇ ਹੋਣ, ਖੋਤਾ ਹੋਵੇ, ਖੱਚਰ ਹੋਵੇ, ਗਊ ਹੋਵੇ, ਬਲਦ ਹੋਣ, ਮੱਝਾਂ ਹੋਣ, ਉਹ ਆਪਣੇ ਕੀਲੇ ਤੇ ਜਾਂਦੀਆਂ ਨੇ। ਇਹ ਵੀ ਇਸੇ ਤਰ੍ਹਾਂ ਦੋ ਤਿੰਨ ਦਿਨ ਦਾ ਫਿਰਦਾ ਰਿਹਾ, ਫਿਰ ਆ ਗਿਆ ਏ ਦਰਵਾਜ਼ੇ ਦੇ ਬਾਹਰ ਖੜਾ ਹੈ ਰਾਤ ਨੂੰ। ਉਹ ਜਿਹੜਾ ਕਲਾਲ ਸੀ, ਭਾਵ ਕਿ ਘੁਮਿਆਰ ਖੋਤੇ ਰੱਖਣ ਵਾਲਾ, ਉਹਨੇ ਜਦੋਂ ਹੌਲੀ ਦੇ ਕੇ ਸਵੇਰੇ ਸਾਝਰੇ ਉਦੋਂ ਲੋਕ ਉੱਠਿਆ ਕਰਦੇ, ਅੱਜ ਵਾਂਗੂ ਨਹੀਂ ਆ ਵੀ ਕਿ ਅੱਠ ਨੌ ਵਜੇ ਜਾ ਕੇ ਉੱਠਣਾ, ਉਦੋਂ ਤਾਂ ਸਵੇਰੇ ਸਾਝਰੇ ਸਾਰੇ ਲੋਕ ਅੰਮ੍ਰਿਤ ਵੇਲੇ ਸਾਝਰੇ ਹੀ ਉੱਠਦੇ ਹੁੰਦੇ। ਇਉਂ ਉੱਠਿਆ ਹੈ, ਦੇਖਿਆ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਸ਼ੇਰ ਖੜਾ ਹੈ।
ਦਵਾਰ ਅਗਾਰੀ ਠਾਂਡੋ ਹੋਏ।
ਦਰਵਾਜ਼ਾ ਖੋਲ੍ਹ ਕੇ ਜਦੋਂ ਦੇਖਿਆ ਖੜਾ,
ਰਾਤ ਹੋਤ ਲੋ ਇਸ ਥਿਰ ਸੋਏ।
ਇਹ ਸਾਰੀ ਰਾਤ ਦਾ ਖੜਾ ਸੀ।
ਜਬ ਕੁਲਾਲ ਨੇ ਦਵਾਰ ਉਗਾਰਾ।
ਜਦੋਂ ਇਹ ਕਲਾਲ ਨੇ ਦਰਵਾਜ਼ਾ ਖੋਲ੍ਹਿਆ,
ਕਰੋ ਕਹਿਰੀ ਭੀਮ ਨਿਹਾਰਾ।
ਦੇਖਿਆ ਇਹ ਤਾਂ ਬੜਾ ਭਿਆਨਕ ਸ਼ੇਰ ਮੇਰੇ ਘਰ ਦੇ ਮੂਹਰੇ ਖੜਾ ਹੈ।
ਬੋਰ ਪੇਰ ਕਰਹਿ ਰਨ ਲਾਗਾ।
ਫਟੇ ਫਟੇ ਜਦੇ ਬੜੀ ਜਲਦੀ ਆਪਣਾ ਦਰਵਾਜ਼ੇ ਭੇੜ ਲਏ। ਦਰਵਾਜ਼ੇ ਭੇੜ ਕੇ ਫਿਰ ਝੀਤਾਂ ਹੁੰਦੀਆਂ ਉਹਨਾਂ ਦੇ ਵਿੱਚ ਦੀ ਹੌਲੀ ਹੌਲੀ ਦੇਖਦਾ ਹੈ।
ਹਲੈ ਨ ਚਲੈ ਨ ਇਤ ਉਤ ਆਗਾ।
ਇਹ ਉਹ ਦੇਖਦਾ ਰਿਹਾ ਵੀ ਇਹ ਹਿਲਦਾ ਚੁਲਦਾ ਤਾਂ ਹੈ ਨਹੀਂ, ਇੱਕੋ ਥਾਂ ਵੀ ਖੜਾ ਹੈ, ਅੱਗੇ ਪਿੱਛੇ ਨਹੀਂ ਹੋ ਰਿਹਾ, ਕਿਉਂਕਿ ਸ਼ੇਰ ਟਿੱਕੇ ਨਹੀਂ ਖੜਦਾ, ਘੋੜਾ ਵੀ ਟਿੱਕੇ ਨਹੀਂ ਖੜਦਾ ਹੈ, ਥੋੜ੍ਹਾ ਬਹੁਤਾ ਕੁਝ ਨਾ ਕੁਝ ਹਿਲਾ ਹੀ ਜਾਂਦਾ। ਇਹ ਹੁਣ ਟਿਕਿਆ ਖੜਾ ਸੀ।
ਰੂਪ ਸ਼ੇਰ ਕੋ ਕਰਨੀ ਨਾਹਿ ਨਾ।
ਇਹ ਹੁਣ ਸੋਚਣ ਲੱਗ ਗਿਆ ਜਿਹੜਾ ਘੁਮਿਆਰ ਸੀ ਕਲਾਲ, ਕਹਿੰਦਾ ਇਹ ਸ਼ੇਰ ਹੀ ਹੈ ਕਿ ਕੋਈ ਹੋਰ ਜਾਨਵਰ ਹੈ। ਦੇਖਦਾ ਰਿਹਾ, ਜਾਨੂੰ ਫਿਰ ਝਬਾਖਲਾ ਜਿਹਾ ਵੀ ਹੋਣ ਲੱਗ ਗਿਆ, ਦਿਨ ਚੜ੍ਹਨ ਲੱਗ ਗਿਆ। ਤੇ ਇਹ ਦੇਖਦਾ ਦੇਖਦਾ ਇਹਦੇ ਮਨ ਦੇ ਵਿੱਚ ਪੱਕੀ ਤਰ੍ਹਾਂ ਇਹ ਗੱਲ ਬਣ ਗਈ।
ਇਮ ਕਬ ਕਰੋ ਹੋਤ ਡਰ ਜਾਹੈ ਨਾ।
ਇਸ ਤਰ੍ਹਾਂ ਕਿਉਂਕਿ ਜਿਹੜਾ ਮਨ ਦੇ ਵਿੱਚ ਡਰ ਸੀ, ਜਦੋਂ ਕੋਈ ਵੀ ਚੀਜ਼ ਦੇਖਦੇ ਆ ਉਦੋਂ ਹੀ ਸਾਡੇ ਮਨ ਦੇ ਵਿੱਚ ਡਰ ਆਉਂਦਾ ਹੈ। ਪਰ ਹੁਣ ਦੇਖਦਾ ਵੀ ਇਹ ਤਾਂ ਹਿੱਲਦਾ ਨਹੀਂ ਹੈ, ਨਾ ਹਿੱਲਣ ਕਰਕੇ ਸ਼ੇਰ ਨਹੀਂ ਹੈ, ਤੇ ਹੁਣ ਜਿਹੜਾ ਡਰ ਸੀ ਉਹ ਮਨ ਦੇ ਵਿੱਚੋਂ ਘਟ ਗਿਆ।
ਸਨੇ ਸਨੇ ਨੀਕੇ ਜਬ ਹੇਰਾ।
ਜਦੋਂ ਚੰਗੀ ਤਰ੍ਹਾਂ ਫਿਰ ਹੋਰ ਚੰਗੀ ਤਰ੍ਹਾਂ ਦੇਖਿਆ,
ਇਹ ਤੋ ਕੇਹਰ ਨਹੀਂ ਬਡੇਰਾ।
ਫਿਰ ਪੱਕੀ ਗੱਲ ਹੋ ਗਈ ਵੀ ਇਹ ਸ਼ੇਰ ਨਹੀਂ ਹੈ। ਘੁਮਾਰ ਨੇ ਦੇਖ ਲਿਆ ਵੀ ਇਹ ਸ਼ੇਰ ਨਹੀਂ ਹੈ, ਇਹ ਤਾਂ ਕੁਝ ਹੋਰ ਹੀ ਹੈ।
ਨੇਰੇ ਜਾਏ ਲੀਨ ਰਹਿ ਥਾਈ।
ਨੇੜੇ ਜਾ ਕੇ ਦੇਖਿਆ ਚੰਗੀ ਤਰ੍ਹਾਂ, ਕਹਿੰਦਾ ਇਹ ਤਾਂ ਮੇਰੇ ਹੀ ਖੋਤਾ ਹੈ। ਚੰਗੀ ਤਰ੍ਹਾਂ ਚੱਕ ਧਿਆਨ ਦੇ ਨਾਲ ਦੇਖ ਕੇ
ਅਤੀ ਲਸ਼ਟ ਕਾ ਪ੍ਰਿਸ਼ਟੀ ਮਾਈ।
ਬਸ ਦੋ ਤਿੰਨ ਡੰਡੇ ਪਹਿਲਾਂ ਛੱਡੇ ਉਹਦੇ ਉੱਤੇ।
ਪੀੜ ਪਲਾਨ ਬਗੰਬਰ ਲਾਇਓ।
ਇਹ ਜਿਹੜਾ ਫਿਰ ਬਗੰਬਰ ਭਾਵ ਕਿ ਸ਼ੇਰ ਦੀ ਖੱਲ ਲਾਹੀ ਪਾਈ ਹੋਈ ਸੀ ਪਹਿਲਾਂ ਤਾਂ ਉਹ ਲਾਹੀ ਉਹਦੇ ਤੋਂ, ਸ਼ੇਰ ਦੀ ਖੱਲ ਲਾਹ ਕੇ, ਕਿਉਂਕਿ ਅੱਗੇ ਘੁਮਿਆਰ ਲੋਕ ਸਾਝਰੇ ਸਾਝਰੇ ਕੰਮ ਤੇ ਜਾਂਦੇ ਹੁੰਦੇ। ਇਹਨੇ ਫਿਰ ਬਗਮ ਪੀੜ ਪਲਾਣ ਫਿਰ ਉੱਤੇ ਗੂਣ ਪਾ ਦਿੱਤੀ, ਪਲਾਣ ਪੀੜ ਦਿੱਤਾ ਹੈ, ਸ਼ੇਰ ਦੀ ਖੱਲ ਲਾਹ ਦਿੱਤੀ, ਦੋ ਚਾਰ ਛੋਟੀਆਂ ਵੀ ਛੱਡੀਆਂ ਕਿ ਕਿੰਨੇ ਦਿਨ ਹੋ ਗਏ ਤੂੰ ਤਿੰਨ ਦਿਨ ਤੈਨੂੰ ਲੱਭਦੇ ਨੂੰ, ਤੂੰ ਕਿਤੇ ਥਿਆਇਆ ਨਹੀਂ। ਇਸ ਤਰ੍ਹਾਂ ਘੁਮਿਆਰ ਨੇ ਫਿਰ ਆਪਣਾ ਤਿਆਰ ਕਰ ਲਿਆ ਹੈ।
ਗੂਨ ਲਾਦ ਕਿਤ ਜਾਵਨ ਚਾਇਓ।
ਹੁਣ ਗੂਣ ਲੱਦ ਲਈ, ਫਿਰ ਪਿੰਡ ਚੋਂ ਨਿਕਲਿਆ ਬਾਹਰ।
ਸਭ ਪੁਰ ਮੈਂ ਭਾ ਬਿਦਤ ਪ੍ਰਸੰਗ।
ਨਾਲੇ ਸਾਰਿਆਂ ਨੂੰ ਦੱਸਦਾ, ਕਹਿੰਦਾ ਜਿਹੜਾ ਸ਼ੇਰ ਸੀ ਉਹ ਸ਼ੇਰ ਨਹੀਂ ਸੀ, ਆ ਮੇਰੇ ਵਾਲੇ ਹੀ ਖੋਤਾ ਸੀ, ਇਹਦੇ ਉੱਤੇ ਹੀ ਕਿਸੇ ਨੇ ਖੱਲ ਪਾਈ ਹੋਈ ਸੀ, ਪਤਾ ਨਹੀਂ ਕਿਹਨੇ ਪਾਈ ਹੈ, ਆਹ ਦੇਖੋ ਮੈਂ ਹੁਣ ਲਈ ਜਾ ਰਿਹਾ ਹਾਂ।
ਇਨੂ ਜਾਏ ਕਯੋ ਗੁਰ ਸੰਗ।
ਇਹ ਗੱਲ ਫਿਰ ਜਦੋਂ ਸਾਰੇ ਨਗਰ ਚ ਰੌਲਾ ਪਈ, ਸਤਿਗੁਰਾਂ ਕੋਲ ਵੀ ਗੁਰਸਿੱਖਾਂ ਨੇ ਦੱਸੀ।
ਕਹਿਤੋ ਤੇ ਨਰ ਕਿਸ ਕੋ ਸ਼ੇਰ।
ਸਤਿਗੁਰੂ ਮਹਾਰਾਜ ਨੂੰ ਗੁਰਸਿੱਖ ਦੱਸਦੇ ਨੇ, ਕਹਿੰਦੇ ਮਹਾਰਾਜ ਆਹ ਜਿਹੜੇ ਨੂੰ ਸ਼ੇਰ ਕਹਿੰਦੇ ਸੀ ਵੀ ਸ਼ੇਰ ਆ ਗਿਆ,
ਗਇਓ ਸੋ ਖਰ ਕੁਲਾਲ ਕੇ ਹੇਰ।
ਉਹ ਤਾਂ ਖੋਤਾ ਸੀ, ਦੋ ਤਿੰਨ ਦਿਨ ਫਿਰਦਾ ਫਿਰਦਾ ਫਿਰ ਚਲਿਆ ਗਿਆ ਕੁਲਾਲ ਭਾਵ ਕੇ ਘੁਮਿਆਰ ਦੇ ਘਰੇ ਚਲਿਆ ਗਿਆ ਹੈ ਬਾੜੇ ਵਿੱਚ।
ਲਦੈ ਗੂਨ ਮਿਰਗਸ਼ਾਲਾ ਉਤਾਰੀ।
ਉਹਦੀ ਮਿਰਗਸ਼ਾਲਾ ਸ਼ੇਰ ਛਾਲ ਲਾਹ ਦਿੱਤੀ, ਹੁਣ ਉਹਦੇ ਤੇ ਘੁਮਿਆਰ ਨੇ ਗੂਣ ਪਾ ਲਈ ਹੈ, ਫੇਰ ਉਹਦੇ ਤੇ ਸਮਾਨ ਲੱਦ ਦਿੱਤਾ।
ਡਰੇ ਲੋਕ ਪਾ ਕੋਤਕ ਭਾਰੀ।
ਇਹ ਭਾਰੀ ਕੌਤਕ ਦੇਖ ਕੇ ਸਾਰੇ ਲੋਕ ਡਰ ਗਏ ਸੀ। ਮਹਾਰਾਜ ਨੂੰ ਇਹ ਸਿੱਖਾਂ ਨੇ ਬੇਨਤੀ ਕੀਤੀ, ਦੱਸਿਆ। ਹੁਣ ਸਤਿਗੁਰੂ ਮਹਾਰਾਜ ਇਸ ਗੱਲ ਦਾ ਨਿਰਣਾ ਕਰਨਗੇ। ਸਾਧ ਸੰਗਤ ਜੀ, ਇਹ ਬਹੁਤ ਦੇਖਣ ਨੂੰ ਤਾਂ ਹੱਸਣ ਵਾਲੀ ਵੀ ਗੱਲ ਹੈ, ਪਰ ਇਹਦਾ ਜਿਹੜਾ ਸਿਧਾਂਤ ਹੈ ਨਾ, ਬਹੁਤ ਡੂੰਘਾ ਸਿਧਾਂਤ ਹੈ। ਇਹ ਆਪਾਂ ਹੁਣ ਕੱਲ੍ਹ ਨੂੰ ਵਿਚਾਰਾਂਗੇ। ਸਮੇਂ ਦੀ ਸਮਾਪਤੀ ਹੈ, ਹੋਈਆਂ ਭੁੱਲਾਂ ਮਾਫ ਕਰਨੀਆਂ, ਪਿਆਰ ਨਾਲ ਸਾਰੀ ਸੰਗਤ ਨੇ ਫਤਿਹ ਪ੍ਰਵਾਨ ਕਰਨੀ।
ਲਦੈ ਗੂਨ ਮਿਰਗਸ਼ਾਲ ਉਤਾਰੀ, ਡਰੇ ਲੋਕ ਪਾ ਕੋਤਕ ਭਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਏ ਪ੍ਰਭ।